ਅੰਮ੍ਰਿਤਸਰ ਦੇ ਵਿੱਚ ਇੱਕ ਨੌਜਵਾਨ ਦੀ ਕ/ਰੰ/ਟ ਲੱਗਣ ਦੇ ਨਾਲ ਮੌਤ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਸਕਾਈਵੇ ਕੰਪਨੀ ਵਿੱਚ ਕੰਮ ਕਰਦਾ ਸੀ ਤੇ ਕੰਪਨੀ ਦੇ ਬਿਜਲੀ ਦਾ ਕੰਮ ਕਰਨ ਦੌਰਾਨ ਉਸ ਦੀ ਮੌਤ ਹੋ ਗਈ। ਉੱਥੇ ਮ੍ਰਿਤਕ ਪਰਿਵਾਰ ਨੇ ਇਨਸਾਫ ਦੀ ਗੁਹਾਰ ਲਗਾਈ ਹੈ। ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਉਹਨਾਂ ਨੇ ਕਰ ਦਿੱਤੀ ਹੈ। ਇਸ ਮੌਕੇ ਮ੍ਰਿਤਕ ਦੇ ਪੀੜਤ ਪਰਿਵਾਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਮ੍ਰਿਤਕ ਦਾ ਨਾਮ ਪ੍ਰਦੀਪ ਕੁਮਾਰ ਹੈ ਤੇ ਉਹ ਵੇਰਕਾ ਇਲਾਕੇ ਦੇ ਦੁਰਸੜੀ ਦੇ ਰਹਿਣ ਵਾਲੇ ਹਨ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਪ੍ਰਦੀਪ ਕੁਮਾਰ ਸਕਾਈਵੇ ਕੰਪਨੀ ਦੇ ਵਿੱਚ ਪਿਛਲੇ ਦਸ ਬਾਰਾਂ ਸਾਲ ਤੋਂ ਕੰਮ ਕਰ ਰਿਹਾ ਸੀ ਤੇ ਇਸ ਵਾਰ ਕੰਪਨੀ ਨੇ ਉਸ ਕੋਲੋਂ ਗੱਲ ਹੋਈ ਬਿਜਲੀ ਦਾ ਕੰਮ ਕਰਵਾਇਆ ਜਾ ਰਿਹਾ ਸੀ। ਜਦੋਂ ਉਹ ਬਿਜਲੀ ਦਾ ਕੰਮ ਕਰ ਰਿਹਾ ਸੀ ਤੇ ਉਸ ਨੂੰ ਕ/ਰੰ/ਟ ਲੱਗ ਗਿਆ। ਕ/ਰੰ/ਟ ਲੱਗਣ ਦੇ ਕਾਰਨ ਉਸ ਨੂੰ ਕੰਪਨੀ ਦੇ ਮੁਲਾਜ਼ਮ ਹਸਪਤਾਲ ਲੈ ਕੇ ਗਏ, ਜਿੱਥੇ ਉਸ ਦੀ ਮੌਤ ਹੋ ਗਈ। ਉਹਨਾਂ ਦਾ ਕਹਿਣਾ ਹੈ ਕਿ ਕੰਪਨੀ ਦੇ ਕੰਮ ਅਧਿਕਾਰੀ ਸਾਡੇ ਘਰ ਸਾਡੇ ਪ੍ਰਦੀਪ ਕੁਮਾਰ ਦੀ ਲਾਸ਼ ਨੂੰ ਲੈ ਕੇ ਪੁੱਜੇ ਤੇ ਕਿਹਾ ਕਿ ਇਸ ਨੂੰ ਹਾਰਟ ਅਟੈਕ ਆਇਆ ਹੋਇਆ ਹੈ, ਸਾਡੇ ਨਾਲ ਝੂਠ ਬੋਲਿਆ ਗਿਆ, ਅਸੀਂ ਇਨਸਾਫ ਦੀ ਮੰਗ ਕਰਦੇ ਹਾਂ। ਉਹਨਾਂ ਨੇ ਕਿਹਾ ਕਿ ਮ੍ਰਿਤਕ ਦੀਆਂ ਤਿੰਨ ਧੀਆਂ ਹਨ, ਜਿਨ੍ਹਾਂ ਦੇ ਸਿਰ ਤੋਂ ਉਸ ਦੇ ਪਿਓ ਦਾ ਸਾਇਆ ਉੱਠ ਗਿਆ ਹੈ, ਜਿਨ੍ਹਾਂ ਦਾ ਘਰ ਹੁਣ ਸੁੰਨਾ ਹੋ ਗਿਆ ਹੈ। ਉੱਥੇ ਕੰਪਨੀ ਵਿੱਚ ਲੱਗੇ ਮੁਲਾਜ਼ਮ ਨੇ ਦੱਸਿਆ ਕਿ ਮ੍ਰਿਤਕ ਪ੍ਰਦੀਪ ਕੁਮਾਰ ਉਹਨਾਂ ਦੀ ਕੰਪਨੀ ਵਿੱਚ ਕੰਮ ਕਰਦਾ ਸੀ ਤੇ ਸਕਾਈਵੇ ਕੰਪਨੀ ਤੇ ਕੰਮ ਕਰਨ ਦੇ ਲਈ ਗਿਆ ਹੋਇਆ ਸੀ, ਜਿੱਥੇ ਉਹ ਬਿਜਲੀ ਦਾ ਕੰਮ ਕਰ ਰਿਹਾ ਸੀ। ਉਸ ਨੂੰ ਕ/ਰੰ/ਟ ਲੱਗਣ ਕਾਰਨ ਜ਼ਖਮੀ ਹੋ ਗਿਆ। ਉਹਨਾਂ ਦੱਸਿਆ ਕਿ ਅਸੀਂ ਉਸ ਨੂੰ ਹਸਪਤਾਲ ਲੈ ਕੇ ਗਏ, ਜਿੱਥੇ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਉੱਥੇ ਪੁਲਿਸ ਅਧਿਕਾਰੀ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਮ੍ਰਿਤਕ ਪ੍ਰਦੀਪ ਕੁਮਾਰ ਸਕਾਈਵੇ ਕੰਪਨੀ ਵਿੱਚ ਕੰਮ ਕਰਦਾ ਸੀ ਅਤੇ ਕੰਮ ਕਰਨ ਦੇ ਦੌਰਾਨ ਕ/ਰੰ/ਟ ਲੱਗਣ ਦੇ ਕਾਰਨ ਉਸ ਦੀ ਮੌਤ ਹੋ ਗਈ ਹੈ ਤੇ ਫਿਲਹਾਲ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਕੀਤੀ ਜਾ ਰਹੀ ਹੈ, ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਰਿਪੋਰਟ ਆਉਣ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਵੇਗੀ।
ਪ੍ਰਦੀਪ ਕੁਮਾਰ।
ਕਿੱਥੋਂ ਦੇ ਰਹਿਣ ਵਾਲੇ ਜੀ?
ਅਸੀਂ ਵੇਰਕੇ ਦੇ ਰਹਿਣ ਵਾਲੇ ਆ।
ਅੱਛਾ ਜੀ।
ਹਾਂਜੀ, ਪ੍ਰੀਤ ਨਗਰ ਦੇ।
ਪ੍ਰੀਤ, ਇੱਥੇ ਕੰਮ ਕਿੱਥੇ ਕਰਦਾ ਸੀ?
ਆਹ ਸਕਾਈ ਵੇਚ।
ਸਕਾਈ ਵੇ।
ਇਹ ਟਾਈਮ ਇਹ ਸਕਾਈ ਵਾਲਾ ਰਾਤ ਨੂੰ ਨਹੀਂ ਸੌਂ ਦਿੰਦਾ ਹੁੰਦਾ, ਰਾਤ ਹੀ।
ਰਾਤ ਨੂੰ ਵਿੱਚ?
ਰਾਤ ਨੂੰ ਬੁਲਾ ਲੈਂਦਾ ਸੀ ਬਾਰਾਂ ਵਜੇ, ਇੱਕ ਵਜੇ, ਬਾਰਾਂ ਵਜੇ, ਜਦੋਂ ਬੁਲਾਣਾ ਉਹਨੂੰ ਉਹਨੇ ਆਏ ਨਾ। ਰਾਤ ਦਿਨ ਕੰਮ ਕਰਦਾ ਰਿਹਾ ਕੰਪਨੀ 'ਚ, ਰਾਤ ਦਿਨ। ਇਹਨੇ ਘਰ ਸਾ ਜਾ ਕੇ ਨਹੀਂ ਵੇਖਿਆ। ਆਪਣੇ ਬੱਚੇ, ਤਿੰਨ ਕੁੜੀਆਂ ਇਹਦੀਆਂ, ਉਹਨਾਂ ਦਾ ਕੌਣ ਵਾਲੀ ਵਾਰਸ ਏ? ਅੱਜ ਮਾਰ ਕੇ ਸਾਡੇ ਘਰ ਸੁੱਟ ਇਹਨਾਂ ਨੂੰ, ਮਾਰ ਕੇ ਘਰ ਸੁੱਟ ਇਹਨਾਂ। ਤਿੰਨ ਕੁੜੀਆਂ ਇਹਦੀਆਂ ਕੌਣ ਸਾਂਭੇਗਾ? ਅਸੀਂ ਸਾਂਭ ਸਕਨੇ ਹਾਂ ਮਾਈ ਬੁੱਢਾ?
ਕੀ ਮੰਗ ਕੀ ਕਰਦੇ ਹੋ ਜੀ?
ਸਾਨੂੰ ਇਨਸਾਫ ਚਾਹੀਦਾ, ਸਾਨੂੰ ਇਨਸਾਫ। ਤਿੰਨ ਬੱਚੇ, ਇੱਕ ਜਨਾਨੀ ਉਹਦੀ।
ਇਹ ਜੀ ਕੰਮ ਕਰਦਾ ਪਿਆ ਸੀ ਆਪਣੀ ਸਾਈਡ ਤੇ ਬਾਹਰ, ਮਹਾਰਾਜ ਲਾਗੇ ਕੋਈ ਸਾਈਡ ਆ।
ਤੁਸੀਂ ਇੱਥੇ ਕੰਮ ਕਰਦੇ?
ਹਾਂਜੀ ਹਾਂਜੀ, ਮੈਂ ਵੀ ਨਾਲ ਹੀ।
ਕਿੰਨੇ ਸਾਲਾਂ ਤੋਂ ਕੰਮ ਕਰ ਰਹੇ ਸੀ ਇੱਥੇ?
ਕੰਪਨੀ 'ਚ ਤੇ ਮੈਂ ਕਿਹਾ ਦਸ ਬਾਰਾਂ ਸਾਲ ਹੋਏ ਕੰਮ ਕਰਦਾ।
ਦਸ ਬਾਰਾਂ ਸਾਲ ਹੋਏ ਕੰਮ।
ਹਾਂਜੀ ਹਾਂਜੀ ਹਾਂਜੀ।
ਅਤੇ ਕੀ ਹੋਇਆ ਕੀ ਸੀ ਪ੍ਰੋਪਰ?
ਉਹ ਅੱਜ ਕੰਮ ਕਰਦਾ ਪਿਆ ਸੀ ਕਿਤੇ, ਬੱਤੀ ਦਾ ਕੰਮ ਕਰਦਾ ਪਿਆ ਸੀ, ਉੱਪਰ ਸੀਲਿੰਗ ਦੇ ਵਿੱਚ ਕਿਤੇ ਵੜਿਆ ਵਾ।
ਹਾਂ।
ਉੱਥੇ ਜਾ ਕੇ ਇਹਨੂੰ ਬੱਤੀ ਦਾ ਕੰਮ ਸ਼ਾਰਟ ਕਰਦਿਆਂ ਕਰਦਿਆਂ ਕਿਤੇ ਸ਼ਾਰਟ ਲੱਗਾ।
ਅੱਛਾ।
ਹਾਂ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਇਹਨੂੰ ਮੈਂ ਜਾ ਕੇ ਸੀਲਿੰਗ ਚੋਂ ਕੱਢਿਆ ਵਾ, ਜਿੱਥੇ ਇਹਨੂੰ ਸ਼ਾਰਟ ਲੱਗਾ।
ਹੂੰ ਹੂੰ।
ਉਸ ਤੋਂ ਬਾਅਦ ਇਹ ਮਤਲਬ ਕਿ ਥੱਲੇ ਲਿਆਂਦਾ ਇਹਨੂੰ, ਸੈਕਿੰਡ ਫਲੋਰ ਤੇ ਹੈਗਾ ਸੀ, ਉੱਥੋਂ ਥੱਲੇ ਲਿਆ ਕੇ ਗੱਡੀ 'ਚ ਪਾਇਆ ਹਸਪੀਟਲ, ਹਸਪੀਟਲ ਵਾਲਿਆਂ ਨੇ ਡੈੱਡ ਕਰਾਰ ਦਿੱਤਾ।
ਅੱਛਾ, ਹਸਪਤਾਲ ਨੇ ਡੈਡ ਕਰਾ ਦਿੱਤਾ।
ਹਾਂਜੀ।
ਉਸ ਤੋਂ ਬਾਅਦ ਫਿਰ?
ਉਸ ਤੋਂ ਬਾਅਦ ਫਿਰ ਆਪਾਂ ਘਰ ਲਿਆਂਦੇ ਸਾਰੇ।
ਤੇ ਜਿਹਦੇ ਕੋਲ ਕੰਮ ਕਰਦਾ ਸੀ ਮਾਲਕ, ਉਹ ਨਹੀਂ ਪਹੁੰਚਿਆ?
ਉਹ ਮੈਂ ਉਦੋਂ ਇਹਨਾਂ ਦੇ ਵੇਰਕੇ ਗਿਆ ਹੋਇਆ ਸੀ ਇਹਨਾਂ ਨੂੰ ਇਤਲਾਹ ਕਰਨ।
ਅੱਛਾ।
ਇਤਲਾਹ ਕਰਨ ਗਿਆ ਹੋਇਆ ਸੀ।
ਉਹਨਾਂ ਨੇ ਕਿਹਾ ਕਿ ਅਟੈਕ ਆ ਗਿਆ ਜੀ।
ਇਹ ਸਰ ਹੁਣ ਮੈਂ ਆਪ ਮੌਕੇ ਤੇ ਨਹੀਂ ਹੈਗਾ, ਮੈਂ ਵੇਰਕੇ ਇਤਲਾਹ ਕਰਨ ਗਿਆ ਸੀ ਤੇ ਉਸ ਤੋਂ ਬਾਅਦ ਹੀ ਕਿਤੇ ਮੁਲਾ- ਅਹ ਮਾਲਕ ਵੀ ਕੰਮ ਇਹਨਾਂ ਦੇ ਘਰ ਘੁਰ ਗਏ ਸੀ ਕਿਤੇ।
ਹੂੰ ਹੂੰ।
ਉਸ ਤੋਂ ਬਾਅਦ ਜਦੋਂ ਅਸੀਂ ਪਹੁੰਚੇ ਉੱਥੇ ਕੋਈ ਨਹੀਂ।
ਮੇਰਾ ਨਾਮ ਆਰਤੀ।
ਅੱਛਾ, ਕੀ
ਆਰਤੀ, ਮੇਰਾ ਨਾ ਘਰ ਵਾਲਾ ਇੱਥੇ ਕੰਮ ਕਰਦਾ ਵਾ ਕੰਪਨੀ 'ਚ ਆ, ਕਮਸੀਡ ਕਮ ਰੋਡ ਆ ਹੈਗਾ ਵਾ ਦਫ਼ਤਰ, ਘਰੇ ਬਣਾਇਆ ਹੋਇਆ ਵਾ। ਇਹ ਨਾ ਇੱਥੇ ਯੂਪੀਐਸ ਦਾ ਰਿਪੇਅਰਿੰਗ ਦਾ ਆਨਲਾਈਨ ਕੰਮ ਹੁੰਦਾ ਵਾ, ਬਿਜਲੀ ਦਾ ਕੰਮ ਵੀ ਕਰਦੇ ਆ। ਇਹਨਾਂ ਨੇ ਨਾ ਉਧਰ ਮਜੀਠਾ ਰੋਡ ਤੇ ਵੀ ਨਵਾਂ ਕੰਮ ਫੜਿਆ ਵਾ, ਉੱਥੇ ਇਹਨੂੰ ਭੇਜਿਆ ਸੀ ਕੰਮ ਕਰਨ। ਸਵੇਰੇ ਨੌ ਵਜੇ ਦਾ ਗਿਆ ਵਾ, ਬਾਰਾਂ ਵਜੇ ਮੇਰੀ ਗੱਲ ਹੋਈ ਆ, ਉਦੋਂ ਠੀਕ ਹੀ। ਡੇਢ ਵਜੇ ਮੈਂ ਫੋਨ ਕੀਤਾ, ਨਹੀਂ ਫੋਨ ਚੁੱਕੇ ਦੋ ਤਿੰਨ, ਪਰ ਮੈਂ ਕਿਹਾ ਸ਼ਾਇਦ ਕੰਮ ਕਰਦਾ ਹੋਊਗਾ। ਉਸ ਤੋਂ ਬਾਅਦ ਮੇਰਾ ਭਰਾ ਵੀ ਇੱਥੇ ਕਮਰੇ 'ਚ ਲੱਗਾ ਵਾ, ਉਹਦਾ ਫੋਨ ਆਇਆ ਮੈਨੂੰ। ਉਹਨੇ ਕਿਹਾ ਵਾ ਕਿ ਦੇਖੋ ਤੂੰ ਘਰੇ ਆ? ਮੈਂ ਕਿਹਾ ਹਾਂ। ਉਹ ਕਹਿੰਦਾ ਮੈਡਮ ਨਾਲ ਗੱਲ ਕਰ ਲੈ, ਜਿਹੜੀ ਦਫ਼ਤਰ ਦੀ ਮੈਡਮ ਆ। ਮੈਡਮ ਨੇ ਮੈਨੂੰ ਝੂਠ ਬੋਲਿਆ, ਧੋਖਾ ਕੀਤਾ ਮੈਡਮ ਨੇ ਮੇਰੇ ਨਾਲ। ਕਹਿੰਦੀ ਘਰ ਨਹੀਂ, ਕਹਿੰਦੀ ਪ੍ਰਦੀਪ ਠੀਕ ਹੈ, ਮੈਂ ਘਰ ਲੈ ਕੇ ਆਉਣ ਲੱਗੀ ਆ। ਮੈਨੂੰ ਆ ਗੱਲ ਕਹੀ ਹੈ, ਘਰ ਆਣ ਕੇ ਮੇਰੇ ਨਾਲ ਮੇਰੇ ਘਰ ਲਾਸ਼ ਸੁੱਟ ਗਏ।
ਅੱਛਾ,
ਬਾਅਦ ਚ ਕਹਿੰਦੇ ਆ ਬਾਰਾਂ ਤੇਰਾਂ ਸਾਲ ਤੋਂ ਜ਼ਿਆਦਾ ਹੀ ਹੋ ਗਿਆ ਕੰਮ ਕਰਦੇ ਨੇ ਤੇ।
ਕੰਮ ਕਰ ਰਹੇ ਮਤਲਬ ਤੁਹਾਨੂੰ ਝੂਠ ਬੋਲਿਆ ਇਹਨਾਂ ਨੇ ਜੀ?
ਧੋਖਾ ਕੀਤਾ ਇਹਨਾਂ ਨੇ। ਮੈਨੂੰ ਕਿਹਾ ਕਿ ਠੀਕ ਹੈ, ਘਰ ਲੈ ਕੇ ਆਉਣ ਲੱਗੇ ਆ, ਤੇ ਬਾਅਦ ਚ ਲਾਸ਼ ਪਾਤੀ ਇਹਨਾਂ ਨੇ ਸਾਡੇ ਘਰ।
ਕਿੰਨੇ ਕਿੰਨੇ ਬੱਚੇ ਹੈਗੇ?
ਤਿੰਨ ਬੱਚੇ, ਤਿੰਨ ਕੁੜੀਆਂ ਵਾ।
ਹਾਏ, ਜਦੋਂ ਕੰਮ ਕਰਾਂਦੇ ਸਾਰੀ ਰਾਤ ਨਹੀਂ
ਤੇ
ਕਿੰਨੀ ਕੁ ਉਮਰ ਸੀ ਇਹਨਾਂ ਦੀ?
ਉਮਰ ਤੇਤੀ ਚੌਂਤੀ ਸਾਲ ਉਮਰ, ਜ਼ਿਆਦਾ ਨਹੀਂ।
ਰਾਤ ਨਹੀਂ ਸੌਣ ਦਿੰਦੇ ਉਹਨੂੰ ਰਾਤ।
ਹਾਂਜੀ, ਫੇਰ ਬਾਅਦ ਚੋਂ ਮੇਰੇ ਰਿਸ਼ਤੇਦਾਰਾਂ ਨੂੰ, ਮੈਡਮ ਥੋੜੀ ਦੇਰ ਉੱਥੇ ਰਹੀ ਹੈ, ਥੋੜੀ ਦੇਰ ਰਹੀ ਹੈ, ਮੇਰੇ ਰਿਸ਼ਤੇਦਾਰ ਨੂੰ ਕਹਿੰਦੀ ਹੈ ਇਹਨੂੰ ਅਟੈਕ ਹੋਇਆ ਵਾ। ਅਟੈਕ ਨਹੀਂ ਹੋਇਆ, ਉੱਥੇ ਕਰੰਟ ਲੱਗਾ, ਬਿਜਲੀ ਦਾ ਕੰਮ ਵੀ ਕਰਾਉਂਦੇ ਆ, ਇਹਨੂੰ ਕਰੰਟ ਲੱਗਾ ਵਾ।
ਕੀ ਮੰਗ ਕੀ ਕਰਦੇ ਜੀ?
ਮੰਗ ਇਨਸਾਫ ਮੰਗਦੇ ਆ ਬਸ, ਸਾਨੂੰ ਇਨਸਾਫ ਚਾਹੀਦਾ। ਧੋਖਾ ਕੀਤਾ ਇਹਨਾਂ ਨੇ, ਬਸ ਸਾਨੂੰ ਇਨਸਾਫ ਚਾਹੀਦਾ।
ਕੋਠੀ ਦੇ ਬਾਹਰ ਬੈਠੇ ਜੇ?
ਆਈ ਇੱਥੇ।
ਦਰਵਾਜ਼ਾ ਬੰਦ ਆ।
ਹਾਂਜੀ, ਇਹ ਦਰਵਾਜ਼ਾ ਨਹੀਂ ਖੋਲਣ ਦੇ। ਇਹਨਾਂ ਨੂੰ ਕਦੋਂ ਦਾ ਮੌਕਾ ਦਿੱਤਾ ਹੈ ਕਿ ਸਾਨੂੰ ਜਵਾਬ ਦੇਵੋ, ਸਾਨੂੰ ਜਵਾਬ ਦੇਵੋ। ਜੇ ਤੇ ਕੋਈ ਤੋੜ ਫੋੜ ਹੀ ਕਰਤੀ, ਆਪਣੀ ਜ਼ਿੰਮੇਵਾਰੀ ਇਹ ਆਪ ਹੋਣਗੇ ਬਸ। ਪਰ ਮੇਰੇ ਕੋਲ ਬਰਦਾਸ਼ਤ ਨਹੀਂ ਹੋਣ ਡਿਆ, ਹੋਰ ਕਿਸੇ ਦਾ ਪਤਾ ਨਹੀਂ ਪਤਾ, ਮੈਂ ਤੇ ਅੱਗ ਲਾ ਕੇ ਮਰ ਜਾਣਾ ਜੋ ਮੇਰੀ ਲਾਸ਼ ਦਾ ਵੀ ਜ਼ਿੰਮੇਵਾਰ ਇਹ ਹੋਣਗੇ, ਬਸ ਇਹ ਹੋਣਗੇ।
ਪ੍ਰਦੀਪ ਕੁਮਾਰ ਪੁੱਤਰ ਰਾਜਕੁਮਾਰ, ਵਾਸੀ ਧੁੱਪ ਸੜੀ ਵੇਰਕੇ ਤੋਂ, ਤੇ ਐਕਸੀਡੈਂਟ ਡੈਥ ਹੋਈ ਹੈ, ਬਾਕੀ ਪੋਸਟਮਾਰਟਮ ਕਰਦੇ।
ਸਰ, ਹੁਣ ਪਰਿਵਾਰ ਸਹਿਮਤ ਹੈਗਾ ਜੀ ਜਿਹੜਾ?
ਹਾਂਜੀ, ਸਹਿਮਤ ਹੈ ਜੀ, ਪਰਿਵਾਰ ਨਾਲ ਹੀ ਹੈ ਜੀ।